ਜਦੋਂ ਵੀ ਨਾ ਲਵ ਸਟੋਰੀਜ਼ ਦੀ ਗੱਲ ਹੁੰਦੀ ਹੈ ਤਾਂ ਮਤਲਬ ਕਿ ਉਹਦੇ ਵਿੱਚ ਨਾ ਕਿਤੇ ਨਾ ਕਿਤੇ ਪਿਆਰ ਤਾਂ ਹੁੰਦਾ ਹੀ ਹੈ, ਪਰ ਇੱਕ ਦਰਦ ਵੀ ਹੁੰਦਾ। ਤਾਂ ਤੁਹਾਨੂੰ ਲੱਗਦਾ ਹੈ ਕਿ ਪਿਆਰ ਤੇ ਦਰਦ ਦੋਵੇਂ ਇੱਕ ਪੈਰਲਲ ਚੱਲਦੇ ਨੇ ਜ਼ਿੰਦਗੀ ਦੇ ਵਿੱਚ ਵੀ, ਜਿੱਦਾਂ ਫਿਲਮਾਂ 'ਚ ਦਿਖਾਇਆ ਜਾਂਦਾ?
ਹਾਂਜੀ ਹਾਂਜੀ, ਜ਼ਿੰਦ ਅਸਲ 'ਚ ਮੈਂ ਕਈ ਵਾਰੀ ਅ, ਸ- ਅਸਲ 'ਚ ਮੈਂ ਓਵਰ ਥਿੰਕਰ ਵੀ ਹਾਂ ਅਤੇ ਓਬਜ਼ਰਵਰ ਵੀ ਹਾਂ ਜੀ ਮੈਂ।
ਜੀ।
ਅਤੇ ਮੈਂ ਕਈ ਵਾਰੀ ਦੇਖਦਾ ਹੁੰਦਾ, ਜਿਵੇਂ ਆਪਾਂ ਤਾਸ਼ ਖੇਡਦੇ ਹਾਂ, ਕੋਈ ਹੋਰ ਗੇਮ ਖੇਡਦੇ ਹਾਂ, ਕੋਈ ਵੀ ਕੋਈ ਵੀ ਗੇਮ ਦੁਨੀਆ ਜਹਾਨ ਦੀ, ਉਹ ਸਾਰੀਆਂ ਗੇਮਾਂ ਹੀ ਨਾ ਜ਼ਿੰਦਗੀ ਦੇ ਆਧਾਰਿਤ ਨੇ। ਤੁਸੀਂ ਕੋਈ ਵੀ ਚੀਜ਼ ਦੇਖੋ, ਤੁਸੀਂ ਕੋਈ ਪੁਆਇੰਟਸ ਇਕੱਠੇ ਕਰਨਾ ਅਤੇ ਜ਼ਿੰਦਗੀ 'ਚ ਵੀ ਆਪਾਂ ਪੁਆਇੰਟਸ ਹੀ ਇਕੱਠੇ ਕਰ ਰਹੇ ਹਾਂ।
ਹੂੰ।
ਉਹ 'ਚ ਪੁਆਇੰਟ ਲੂਜ਼ ਹੁੰਦੇ ਆ ਅਤੇ ਤੁਹਾਨੂੰ ਦੁੱਖ ਲੱਗਦਾ, ਹਾਲਾਂਕਿ ਤੁਹਾਨੂੰ ਪਤਾ ਕੁਝ ਨਹੀਂ ਹੋ ਰਿਹਾ, ਤੁਹਾਡਾ ਬੰਦਾ ਮਰ ਗਿਆ, ਤੁਹਾਨੂੰ ਲੱਗਦਾ ਉਹ ਹੋ ਯਾਰ, ਹੈ ਨਾ। ਅਤੇ ਜ਼ਿੰਦਗੀ ਵਰਗੀ ਗੱਲਾਂ ਨੇ ਜੀ। ਅਤੇ ਇੱਕ ਫਿਲਮ ਦਾ ਡਾਇਲੋਗ ਸੀ ਘੁੱਗੀ ਭਾਜੀ ਦਾ, ਹਰਭਜਨ ਬਾਈ ਉਹਨਾਂ ਦੀ ਫਿਲਮ ਸੀ ਬੜੀ ਹੈ ਨਾ, ਇੱਕ ਕੁੜੀ ਪੰਜਾਬ ਦੀ ਫਿਲਮ ਸੀ ਅਮਰਿੰਦਰ ਬਾਈ ਉਹਨਾਂ ਦੀ, ਉਹ ਸੀ ਕਿ ਪਿਆਰ ਪਵੇ ਅਤੇ ਫਿਰ ਟੁੱਟੇ, ਕਲਾਕਾਰ ਹੋਰ ਨਿਖਰਦਾ।
ਹੂੰ।
ਤਾਂ ਜਿਹੜਾ ਦਰਦ ਆ ਇਹ ਬੜਾ ਜ਼ਰੂਰੀ ਹੈ। ਪਿਆਰ ਤਾਂ ਜ਼ਰੂਰੀ ਹੈ, ਦਰਦ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਜੇ ਮੇਰੀ ਜ਼ਿੰਦਗੀ 'ਚ ਦਰਦ ਨਾ ਹੁੰਦਾ ਤਾਂ ਮੈਂ ਸ਼ਾਇਦ ਕਦੇ ਵੀ Writer ਨਾ ਬਣ ਪਾਉਂਦਾ।